ਹਾਏ ਓਏ, ਉਹ ਮੈਥੋਂ ਉੱਠਿਆ ਨਹੀਂ ਜਾਂਦਾ, ਖੱਲੀ ਖੁੱਲੀ ਚੜ ਗਈ ਲੱਗਦੀ ਆ ਮੇਰੇ।
ਹੈਂ, ਮੈਂ ਮਾੜਾ ਜਿਹਾ ਗੁਰਦੁਆਰੇ ਗਈ ਹਾਂ ਤੇ ਮੱਥਾ ਟੇਕ ਕੇ ਆਈ ਹਾਂ, ਤੁਸੀਂ ਪਿੱਛੋਂ ਬਿਮਾਰ ਹੋ ਗਏ। ਮੈਂ ਹੈਰਾਨ ਆ, ਚੰਗੇ ਭਲੇ ਨੂੰ ਮੈਂ ਸੋਨੂੰ ਛੱਡ ਕੇ ਗਈ ਹਾਂ ਤੇ ਐਡੀ ਛੇਤੀ ਤੁਹਾਡੇ ਖੱਲੀ ਚੜ ਗਈ ਹੈ। ਮੈਂ ਡਾਕਟਰ ਨੂੰ ਬੁਲਾਵਾਂ?
ਉਹ ਡਾਕਟਰ ਨੂੰ ਨਾ ਬੁਲਾ, ਤੂੰ ਹੱਥ ਫੜ, ਮੈਨੂੰ ਖੜਾ ਕਰ ਯਾਰ।
ਅੱਛਾ, ਖੜੀ ਕਰਦੀ ਸੋਨੂੰ, ਖੜ ਜੂ। ਨੀ ਮੈਨੂੰ ਗੱਲ ਦੱਸ ਵੀ ਇਹ ਖੱਲੀ ਕਿਵੇਂ ਚੜ ਗਈ ਤੁਹਾਡੇ? ਸਾਨੂੰ ਦੁੱਧ ਵੀ ਪੂਰਾ, ਰੋਟੀ ਪਾਣੀ ਪੂਰਾ ਮਿਲਦਾ ਗਾ।
ਉਹ ਯਾਰ ਠੰਡ ਹੋਈ ਪਈ ਐ, ਠੰਡ ਕਰਕੇ ਹੋ ਜਾਂਦਾ।
ਅੱਛਾ, ਧੁੱਪੇ ਬਹਿ ਜਾਂਦੇ ਤੁਸੀਂ। ਇੱਕ ਤਾਂ ਤੁਹਾਨੂੰ ਆਪਦੇ ਆਪਣੀ ਗੱਲ ਔੜਦੀ ਵੀ ਤੁਸੀਂ ਧੁੱਪੇ ਬਹਿ ਜਾਓ। ਮੈਂ ਤਾਂ ਚਲ ਗੁਰਦੁਆਰਾ ਸਾਹਿਬ ਗਈ ਸੀ ਮੱਥਾ ਟੇਕਣ ਤੇ ਤੁਸੀਂ ਅੰਦਰ ਮੰਜੀ ਕੱਢ ਕੇ ਧੁੱਪੇ ਡਾਹ ਲੈਂਦੇ ਹੈਂ।
ਉਹ ਧੁੱਪ ਆਉਂਦੀ ਕਿੱਥੇ ਆ ਆਪਣੇ? ਆ ਘਰ ਪੱਕੇ ਕਰ ਲਏ ਆਪਾਂ, ਦਿਲ ਆਪਣੇ ਕੱਚੇ ਹੋ ਗਏ ਹੈਂ। ਧੁੱਪ ਆਉਂਦੀ ਨਹੀਂ ਹੈਗੀ, ਸਾਰਾ ਆਪਾਂ ਛੱਤ ਕੇ ਵਿਹੜਾ ਬਰਾਂਡਾ ਬਣਾ ਲਿਆ। ਹੁਣ ਠੰਡ ਲੱਗੀ ਜਾਂਦੀ ਹੈ, ਤਾਂ ਕਰਕੇ ਖੱਲੀਆਂ ਚੜ੍ਹਦੀਆਂ ਨੇ।
ਫਿਰ ਕੋਠੇ ਤੇ ਚੜ ਜਾਂਦੇ, ਕੋਠੇ ਤੇ ਤਾਂ ਧੁੱਪ ਆਉਂਦੀ ਐ।
ਉਹ ਹੁਣ ਕੋਠੇ ਤੇ ਕਿਹੜਾ ਮੰਜਾ ਲੈ ਕੇ ਚੜ੍ਹਦਾ ਯਾਰ।
ਚਲੋ ਮੈਂ ਚੜਾ ਦਨੀ ਮੰਜਾ ਕੋਠੇ ਤੇ। ਤੁਸੀਂ ਤਾਂ ਨਾ ਉਹੀ ਬਸ ਆਨੇ ਬਹਾਨੇ ਮੈਨੂੰ ਤਾਨੇ ਮਿਹਣੇ ਮਾਰਨੇ ਹੁੰਦੇ ਆ ਵੀ ਤੁਸੀਂ ਆਪਦਾ ਧਿਆਨ ਨਹੀਂ ਰੱਖ ਸਕਦੇ ਤਾਂ ਹੁਣ ਮੇਰਾ ਕਸੂਰ ਹੈ? ਹਾਂ।